ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ। ਸਨੇ ਛੋਟੇ ਵੱਡੇ ਬੱਚੇ 5-6 ਦੇ ਕਰੀਬ ਨਗ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਜਾਇਜ਼ ਜਿਹੇ ਭਾਅ ਦੀ ਝੋਟੀ ਵਿਖਾਉਣੀ ਆ। ਆ ਜਿਹੜੀ ਸਕਰੀਨ ਤੇ ਤੁਸੀਂ ਵੇਖ ਰਹੇ ਆ, ਇਹ ਸੇਲ ਹੈ, ਵਿਕਾਊ ਆ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦਿੰਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਂ ਦੱਸ ਦਈਏ।
ਸੁਖਦੇਵ ਸਿੰਘ।
ਪਿੰਡ ਰੋਡੇ।
ਪਿੰਡ ਰੋਡੇ।
ਫੋਨ ਨੰਬਰ ਦੱਸ ਦਈਏ।
87280 64084।
ਇੱਕ ਵਾਰੀ ਫੇਰ ਦੱਸ ਦਈਏ।
87280 64084।
87280 64084। ਕਿੰਨਵਾਂ ਸੂਆ?
ਇਹ ਆਪਣਾ ਦੂਜੇ ਸੂਏ ਆ।
ਪਹਿਲੇ ਸੂਏ ਕਿੰਨਾ ਕੁ ਦੁੱਧ ਦੇਗੀ?
ਇਹਨੇ 12 ਲੀਟਰ ਦਿੱਤਾ।
ਪਹਿਲੇ ਸੂਏ। ਕਿੰਨੇ ਕੁ ਦਿਨ ਪਏ ਆ ਹਜੇ?
ਦਿਨ ਹਫਤਾ ਲੈ ਜੂਗੀ।
ਹਫਤਾ। ਸੀਲ ਸਾਊ?
ਸੀਲ ਸਾਊ ਵਧੀਆ।
ਕੱਢੀਏ ਮਾੜੀ ਜੀ, ਵਿਖਾਈਏ ਤੋਰ ਕੇ। ਸੀਮਨ ਲੱਗਾ ਕਿ ਸਾਹਨ ਤੋਂ ਬਣੀ ਆ?
ਨਹੀਂ, ਸਾਹਨ ਤੋਂ ਬਣੀ।
ਕੱਢੀਏ ਬਾਹਰ ਨੂੰ। ਦੋਸਤੋ, ਸਾਹਨ ਤੋਂ ਡਾਇਰੈਕਟ ਕ੍ਰਾਸ ਹੈ, ਦੂਜੇ ਸੂਏ ਸੂੰਦੀ ਆ, ਹਫਤੇ ਦੀ ਕੱਚੀ ਆ ਡੇਟ ਮੁਤਾਬਕ। 12 ਕਿਲੋ ਦੁੱਧ ਪਹਿਲੇ ਸੂਏ ਪਲੂਣ ਝੋਟੀ ਨੇ ਦੁੱਧ ਦਿੱਤਾ ਤੇ ਇਸ ਟਾਈਮ ਦੂਜੇ ਸੂਏ ਝੋਟੀ ਨੇ ਹੁਣ ਸੂਣਾ। ਵਜਨ ਵਜੂਦ ਪੂਰਾ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਚਾਰ ਹੀ ਥਣ ਆ ਮੋਟੇ ਮੋਟੇ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਦਿਨ 5-7 ਇਹਨੇ ਹਜੇ ਲੈ ਜਾਣੇ ਆ। ਬਾਕੀ ਗੱਭਣ ਪਸ਼ੂ ਆ, ਪਤਾ ਕੋਈ ਨਹੀਂ ਹੁੰਦਾ, ਕੋਈ ਦਿਹਾੜੀ ਡੰਗ ਉੱਪਰ ਵੀ ਲੈ ਸਕਦਾ, ਕੋਈ ਦਿਨ ਇੱਕ ਅੱਧਾ ਦਿਨ ਪਹਿਲਾਂ ਵੀ ਸੂ ਸਕਦਾ, ਉਹ ਅੱਗੇ ਮਹਾਰਾਜ ਦੇ ਰੰਗ ਆ। ਯਾਨੀ ਕਿ 5-7 ਦਿਨਾਂ ਦੇ ਵਿੱਚ ਵਿੱਚ ਸੂ ਪੂਗੀ। ਥਣਾਂ ਦੀ ਸਾਫ ਸੁਥਰੀ ਆ, ਹੱਥਾਂ ਨੇੜ ਤੋਂ ਵੇਖ ਲਓ, ਸੋਹਣੇ ਥਣ ਆ, ਹੱਥ ਦੀ ਚੁਆਈ ਵਾਲੇ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਫੁੱਲ ਵਿਰਲਾਂ ਚ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਦੂਜਾ ਸੂਆ ਨਵਾਂ ਹਾਣ ਝੋਟੀ ਆ। ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤੇ ਘਰੇਲੂ ਝੋਟੀ ਆ, 12 ਕਿਲੋ ਦੁੱਧ ਪਹਿਲੇ ਸੂਏ ਪਲੂਣ ਨੇ ਦਿੱਤਾ ਹੈ। ਸਮੀ ਪਲੀ ਚੰਗੀ ਆ, ਬਾਕੀ ਅੱਗੇ ਅਗਲੇ ਦੀ ਸੇਵਾ ਸੰਭਾਲ ਤੇ ਡਿਪੈਂਡ ਕਰਦਾ। ਜੇ ਕੋਈ ਭੈਣ ਭਰਾ ਵਧੀਆ ਸੇਵਾ ਕਰੂਗਾ, ਪਹਿਲੇ ਸੂਏ ਨਾਲੋਂ ਦੂਜੇ ਸੂਏ ਪਸ਼ੂ ਦੁੱਧ ਵੱਧ ਪਿਆਉਂਦਾ। ਉਹ ਤੁਹਾਨੂੰ ਵੀ ਪਤਾ, ਉਹ ਭਾਵੇਂ ਪਹਿਲਣ ਵੱਛੀ ਹੋਵੇ, ਭਾਵੇਂ ਪਹਿਲਣ ਝੋਟੀ ਹੋਵੇ, ਦੂਜੇ ਸੂਏ ਪਸ਼ੂ ਦੁੱਧ ਵੱਧ ਆ। ਦੁੱਧ ਕੋਈ 13 14, ਬਾਕੀ ਅੱਗੇ ਤੁਹਾਡੀ ਸੇਵਾ ਸੰਭਾਲ ਆ, ਇੱਥੇ ਪਿਆ ਜੂ 13 14 ਕਿਲੋ। ਜਾਇਜ਼ ਮੁੱਲ ਇਹਦਾ ਜੀ?
ਇਹ ਮੁੱਲ 140।
1,40,000। ਦੋਸਤੋ, 1,40,000 ਇਹਦਾ ਮੁੱਲ ਹੈ। ਮੌਕੇ ਤੇ ਕੋਈ ਮਾਣ ਤਾਣ ਭੈਣ ਭਰਾ ਦਾ ਆਏ ਗਏ ਦਾ ਹੋ ਜਾਊਗਾ, ਉਹ ਤੁਹਾਨੂੰ ਵੀ ਪਤਾ, ਥੋੜਾ ਘਣਾ ਚਲੋ ਹੋ ਹੀ ਜਾਂਦਾ ਹੁੰਦਾ। ਸੋਹਣੀ ਝੋਟੀ ਹੈ, ਦੂਜੇ ਸੂਏ ਸੂਣ ਨੂੰ ਤਿਆਰ ਹੈ, ਹਫਤੇ ਦੀ ਕੱਚੀ ਹੈ, ਘਰੇਲੂ ਜਾਨਵਰ ਹੈ। 5-6 ਦੇ ਕਰੀਬ ਟੋਟਲ ਪਸ਼ੂ ਆ, ਚਾਰ ਨਗ ਵੱਡੇ ਆ, ਦੋ ਨਗ ਛੋਟੇ ਆ। ਕੋਈ ਵਪਾਰ ਦਾ ਕੰਮ ਨਹੀਂ। ਜਿਹੜੇ ਵੀ ਭੈਣ ਭਰਾ ਦੇ ਇਹ ਦੂਜਾ ਸੂਆ ਚੰਗੀ ਭਾਰੀ ਵਜਨ ਵਾਲੀ ਝੋਟੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਰੋਡੇ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਮੇਰੇ ਪਿੰਡ ਦੀ ਵੀਡੀਓ ਹੈ। ਬਾਕੀ ਫੋਨ ਨੰਬਰ ਸਕਰੀਨ ਤੇ ਹੀ ਹੈ, ਸਾਰੀ ਜਾਣਕਾਰੀ ਤੁਹਾਨੂੰ ਲੈ ਕੇ ਦੇ ਦਿੱਤੀ ਹੈ। ਸੋਹਣੀ ਝੋਟੀ ਆ, ਬਾਕੀ ਨਵਾਂ ਹਾਣ ਆ, ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਵਧੀਆ 8-10 ਸੂਏ ਖੁੱਲਾ ਦੁੱਧ ਪਿਆਊ। ਇਹ ਤਾਂ ਕਰਮ ਵਾਲੀਆਂ 10-10, 15-15 ਸੂਏ ਵਧੀਆ ਦੁੱਧ ਪਿਆਈ ਜਾਂਦੀਆਂ। ਬਾਕੀ ਇਸ ਟਾਈਮ ਤਾਂ ਨਵਾਂ ਹਾਣ ਆ, ਦੂਜਾ ਸੂਆ, ਥਣ ਭਾਂਡੇ ਦੀ ਸਾਫ ਸੁਥਰੀ ਆ, ਕੋਈ ਫੋਟ ਛਾਂਗ ਹੈ ਨਹੀਂ, ਸੀਲ ਸਾਊ ਫੁੱਲ ਆ।
ਧਾਰ ਤੂੰ ਗੰਨੇ ਵਾਂਗੂ ਹੁੰਦੀ, ਬਹੁਤ ਪੋਲੀ ਧਾਰ।
ਠੀਕ ਹੈ, ਚਵਾਈ ਪੋਲੀ ਹੈ, ਮੋਟੀ ਧਾਰ ਹੈ। ਬਾਕੀ ਨਹੀਂ ਪਸ਼ੂ ਬਗਾਨੇ ਬੰਦੇ ਨੂੰ ਵੇਖ ਕੇ ਗੇੜੇ ਪੈ ਜਾਂਦਾ। ਤੋਰ ਕੇ ਵਿਖਾਈ ਹੈ, ਲਿਆ ਕੇ ਖੁਰਨੀ ਤੇ ਬੰਨ੍ਹਤੀ ਆ, ਬਾਅਦ ਚ ਥਣ ਵੀ ਨੇੜ ਤੋਂ ਵਿਖਾਏ ਆ, ਭੋਰਾ ਵੀ ਨਹੀਂ ਡਰਦੀ। ਸਾਰੀ ਜਾਣਕਾਰੀ ਲੈ ਕੇ ਦੇ ਦਿੱਤੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।